ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਭਿੰਡੀਆਂ। ਅਸੀਂ ਅੱਧਾ ਕਿਲੋ ਭਿੰਡੀਆਂ ਲਈਆਂ ਜੀ। ਇਹਨਾਂ ਨੂੰ ਅਸੀਂ ਨਾ ਭਰ ਕੇ ਬਣਾਵਾਂਗੇ। ਭਰਨੇ ਦੇ ਵਿੱਚ ਅਸੀਂ ਲੂਣ ਮਿਰਚ ਮਸਾਲਾ ਹੀ ਪਾਵਾਂਗੇ। ਹੁਣ ਅਸੀਂ ਇਹਨਾਂ ਨੂੰ ਧੋ ਲੈਂਦੇ ਆ ਜੀ ਚੰਗੀ ਤਰ੍ਹਾਂ ਮਲ ਮਲ ਕੇ, ਫਿਰ ਸਾਫ਼ ਕਰਕੇ ਫਿਰ ਬਣਾਵਾਂਗੇ। ਅਸੀਂ ਜੀ ਇਹਨਾਂ ਨੂੰ ਧੋ ਕੇ ਦਾਣਾ ਸੁਕਾ ਲਿਆ। ਇਦਾਂ ਜੀ ਅਸੀਂ ਇਹਨੂੰ ਅੱਗਿਓਂ ਵੀ ਲਾ ਦੇਵਾਂਗੇ, ਇਦਾਂ ਪਿੱਛਿਓਂ ਵੀ ਲਾ ਦੇਵਾਂਗੇ। ਫਿਰ ਅਸੀਂ ਇਦਾਂ ਚੀਰਾ ਦੇ ਕੇ ਨਾ, ਚੀਰਾ ਦੇ ਕੇ ਇਦਾਂ ਦੇਖਣਾ ਜੀ ਇਹਨੂੰ ਵਿੱਚ ਸਾਫ਼ ਸੁਥਰੀ ਆ। ਆ ਦੇਖੋ, ਬਿਲਕੁਲ ਸਾਫ਼ ਸੁਥਰੀ ਆ। ਇਦਾਂ ਸਾਰੀਆਂ ਅਸੀਂ ਕਰ ਲਵਾਂਗੇ। ਇਦਾਂ ਹੀ ਸਾਰੀਆਂ ਅਸੀਂ ਕਰ ਲੈਣੀਆਂ ਜੀ। ਇਦਾਂ ਦੇਖ ਦੇਖ ਕੇ ਨਾ ਕਰਨੀਆਂ, ਕਈ ਵਾਰੀ ਨਾ ਵਿੱਚ ਕੀੜਾ ਹੁੰਦਾ ਇਹਨਾਂ ਦੇ। ਆਹ ਦੇਖੋ, ਇਦਾਂ ਦੇਖ ਲੈਣੀ, ਸਾਫ਼ ਸੁਥਰੀਆਂ ਆ ਨਾ ਇਹ। ਹੁਣ ਅਸੀਂ ਮਸਾਲੇ ਰਲਾਵਾਂਗੇ ਜੀ ਉਹਦੇ ਵਿੱਚ ਪਾਉਣ ਨੂੰ, ਭਿੰਡੀਆਂ 'ਚ ਭਰਨੇ ਨੂੰ। ਇੰਨਾ ਕੁ ਅਸੀਂ ਲੂਣ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ ਦੋ ਚਮਚੇ, ਥੋੜੀ ਕਾਲੀ ਮਿਰਚ ਪਾਵਾਂਗੇ, ਗਰਮ ਮਸਾਲਾ ਪਾਵਾਂਗੇ, ਹਲਦੀ ਪਾਊਡਰ ਪਾਵਾਂਗੇ, ਅੰਬ ਚੂਰਨ ਪਾਊਡਰ ਪਾਵਾਂਗੇ ਜੀ ਦੋ ਚਮਚੀਆਂ, ਇੱਕ ਚਮਚੀ ਲਾਲ ਮਿਰਚ ਪਾ ਦੇਵਾਂਗੇ ਜੀ। ਹੁਣ ਅਸੀਂ ਇਹਨੂੰ ਰਲਾ ਦੇਵਾਂਗੇ ਜੀ। ਹੁਣ ਅਸੀਂ ਥੋੜਾ ਜਿਹਾ ਵਿੱਚ ਚਮਚਾ ਤੇਲ ਦਾ ਪਾ ਦੇਵਾਂਗੇ ਜੀ। ਇਹਨੂੰ ਫਿਰ ਰਲਾ ਲਵਾਂਗੇ ਵੀ ਆਲੇ ਦੁਆਲੇ ਨਾ ਡਿੱਗੂਗਾ ਜੀ ਮਸਾਲਾ। ਉਹਦਾ ਸੁੱਕਾ ਸਾਰਾ ਮਸਾਲਾ ਆਲੇ ਦੁਆਲੇ ਡਿੱਗ ਜਾਂਦਾ ਆ। ਇੱਧਰ ਰਲਾ ਦੇਵਾਂਗੇ ਸਾਰਾ ਇਹਨੂੰ। ਹੁਣ ਅਸੀਂ ਇਦਾਂ ਇਹਨਾਂ ਨੂੰ ਭਰ ਦੇਵਾਂਗੇ ਜੀ, ਹੱਥ ਨਾਲ ਹੀ ਭਰਨੀਆਂ ਪੈਣੀਆਂ। ਇਦਾਂ ਵਿੱਚ ਮਸਾਲਾ ਭਰ ਕੇ ਸਾਰੇ ਦੇ ਇੱਦਾਂ ਰੱਖੀ ਜਾਵਾਂਗੇ।
ਇੱਦਾਂ ਸਾਰੀਆਂ 'ਚ ਭਰ ਦਵਾਂਗੇ ਜੀ। ਅਸੀਂ ਭਿੰਡੀਆਂ ਇੱਦਾਂ ਭਰ ਕੇ ਤਿਆਰ ਕਰ ਲਈਆਂ ਜੀ। ਹੁਣ ਇਹਨਾਂ ਨੂੰ ਫਰਾਈ ਕਰਾਂਗੇ। ਹੁਣ ਅਸੀਂ ਭਿੰਡੀਆਂ ਵਾਸਤੇ ਤੇਲ ਪਾਵਾਂਗੇ ਜੀ। ਬਸ ਇੰਨਾ ਕੁ ਪਾਵਾਂਗੇ ਜੀ। ਇਹ ਥੋੜੇ ਤੇਲ 'ਚ ਹੀ ਹੋ ਜਾਂਦੀਆਂ ਜੀ। ਅਸੀਂ ਇਹਨਾਂ ਨੂੰ ਫਰਾਈ ਨਹੀਂ ਕਰਨਾ। ਤੇਲ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਵਿੱਚ ਭਿੰਡੀਆਂ ਰੱਖ ਦੇਵਾਂਗੇ। ਅਸੀਂ ਇੰਨੀਆਂ ਕੁ ਭਿੰਡੀਆਂ ਰੱਖ ਦਿੱਤੀਆਂ ਜੀ, ਥੋੜ੍ਹੀਆਂ ਜਿਹੀਆਂ ਬਚੀਆਂ, ਉਹਨਾਂ ਨੂੰ ਫੇਰ ਬਣਾਵਾਂਗੇ, ਫੇਰ ਰੱਖਾਂਗੇ ਬਾਅਦ ਵਿੱਚ। ਇੰਨੀਆਂ ਵੀ ਆਉਂਦੀਆਂ ਪੈਨ ਵਿੱਚ। ਹੁਣ ਜਿੱਦਾਂ ਇਹਨਾਂ ਦੇ ਪਾਸੇ ਲੱਦੀ ਜਾਵਾਂਗੇ ਜੀ। ਇਹ ਛੇਤੀ ਬਣ ਜਾਂਦੀਆਂ ਆ ਜੀ, ਬਹੁਤਾ ਨਹੀਂ ਟਾਈਮ ਲੈਂਦੀਆਂ। ਇਹਦਾ ਪਾਸਾ ਲੱਦੀ ਜਾਣਾ ਇਹਨਾਂ ਦਾ। ਇਹਦਾ ਥੋੜੀ ਥੋੜੀ ਦੇਰ ਬਾਅਦ ਜੀ ਇਹਨਾਂ ਦੀਆਂ ਸਾਈਡਾਂ ਚੇਂਜ ਕਰਕੇ ਨਾ ਪਕਾਵਾਂਗੇ ਇਹਨਾਂ ਨੂੰ। ਇਹ ਛੇਤੀ ਹੋ ਜਾਂਦੀਆਂ ਹੁੰਦੀਆਂ, ਇਹਦਾ ਛੇਤੀ ਛੇਤੀ ਸਾਨੂੰ ਹਿਲਾਉਣੀਆਂ ਪੈਂਦੀਆਂ। ਇੱਦਾਂ ਇਹਨਾਂ ਦੇ ਪਾਸੇ ਲੱਦੀ ਜਾਵਾਂਗੇ ਜੀ। ਇਹ ਛੇਤੀ ਹੋ ਜਾਂਦੀਆਂ ਹੁੰਦੀਆਂ, ਸਾਨੂੰ ਛੇਤੀ ਛੇਤੀ ਪਾਸੇ ਲੱਦਣੇ ਪੈਂਦੇ ਇਹਨਾਂ ਦੇ। ਇੱਦਾਂ ਹੀ ਅਸੀਂ ਸਾਰੀਆਂ ਦੇ ਪਾਸੇ ਲੱਦੀ ਜਾਵਾਂਗੇ। ਜਿਨ੍ਹਾਂ ਜਿਨ੍ਹਾਂ ਦਾ ਰੰਗ ਚੇਂਜ ਹੋਈ ਜਾਂਦਾ ਜੀ, ਦਾਣਾ ਉਹ ਤਲ ਹੋਈ ਜਾਂਦੀਆਂ, ਉਹਨਾਂ ਨੂੰ ਅਸੀਂ ਕੱਢੀ ਜਾਂਦੇ ਆ। ਬਾਕੀਆਂ ਦੇ ਪਾਸੇ ਫੇਰ ਲੱਦ ਦੇਵਾਂਗੇ। ਇੰਨੀਆਂ ਕੁ ਭਿੰਡੀਆਂ ਜੀ ਅਸੀਂ ਕੱਢ ਲਈਆਂ ਤਲ ਕੇ। ਹੁਣ ਬਾਕੀ ਦੀਆਂ ਜਿਹੜੀਆਂ ਇਹ ਵੀ ਇਦਾਂ ਹੀ ਅਸੀਂ ਤਲ ਕੇ ਕੱਢ ਲਵਾਂਗੇ। ਭਿੰਡੀਆਂ ਸਾਡੀਆਂ ਬਣ ਕੇ ਤਿਆਰ ਆ ਜੀ। ਭਿੰਡੀਆਂ ਬਹੁਤ ਵਧੀਆ ਬਣੀਆਂ। ਇੱਦਾਂ ਭਿੰਡੀਆਂ ਭਰ ਕੇ ਬਣਾਈਏ ਤਾਂ ਬਹੁਤ ਵਧੀਆ ਬਣਦੀਆਂ ਜੀ। ਇਹਨਾਂ ਨੂੰ ਬੱਚੇ ਵੀ ਬਹੁਤ ਪਸੰਦ ਕਰਦੇ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਭਿੰਡੀਆਂ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। Thank you.